ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਆਪਣੀ ਜਿਹੜੀ ਹੈ ਇਹ C R D Rani Khet ਦੀ ਬਿਮਾਰੀ 'ਤੇ, ਜੋ ਆਪਾਂ ਆਪਣੇ ਬਰਡ ਨੂੰ ਹੋ ਗਿਆ ਸੀ ਅਤੇ ਜਿਹਦੀ ਆਪਾਂ ਟਰੀਟਮੈਂਟ ਕੀਤੀ ਔਰ ਟਰੀਟਮੈਂਟ ਦਾ ਪੂਰਾ ਪ੍ਰੈਕਟੀਕਲ ਦੇ ਹਿਸਾਬ ਨਾਲ ਆਪਾਂ ਵੀਡੀਓ ਬਣਾਈ ਹੈ ਅਤੇ ਉਮੀਦ ਹੈ ਦੇਖੋਗੇ ਤੁਹਾਨੂੰ ਤਾਂ ਕਈ ਮੇਰੇ ਵੀਰਾਂ ਦਾ ਫਾਇਦਾ ਹੋਊਗਾ। ਅਤੇ ਆ ਜਾਓ ਦੇਖੋ ਪਹਿਲਾਂ ਬਰਡ, ਬਹੁਤ ਇਹਦੀ ਕਾਫੀ ਬੁਰੀ ਹਾਲਤ ਸੀਗੀ, ਜੋ ਇਹਦੀ ਬਿੱਠ ਵੀ ਚੈੱਕ ਕਰੋ ਪੂਰੀ ਹਰੀ ਔਰ ਸਫੇਦ ਚੂਨੇ ਵਾਂਗ ਮਿਕਸ ਹੋ ਰਹੀ ਸੀ, ਸਾਹ ਵੀ ਇਹਦਾ ਬਹੁਤ ਔਖਾ ਸੀ। ਅਤੇ ਦੋਸਤੋ, ਇਹ ਜਿੱਦਾਂ ਕੁੱਤਾ ਕੌਂਕਦਾ ਜਾਂ ਭੌਂਕਦਾ ਹੈ ਉਸ ਤਰ੍ਹਾਂ ਦੀ ਆਵਾਜ਼ ਕਰਦੀ ਸੀਗੀ। ਅਤੇ ਆਪਾਂ ਇਹਦੇ ਵਾਸਤੇ ਜੋ ਟਰੀਟਮੈਂਟ ਕੀਤਾ ਆਪਾਂ ਉਹਦੀ ਪੂਰੀ ਵੀਡੀਓ ਬਣਾਈ ਆ ਅਤੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅਤੇ ਦੇਖੋ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਇਹਦਾ ਪ੍ਰੈਕਟੀਕਲ ਕਰਕੇ ਰਿਜ਼ਲਟ ਕੀ ਨਿਕਲਦਾ ਤੁਸੀਂ ਦੇਖ ਸਕਦੇ ਹੋ, ਤਾਂ ਜੋ ਤੁਹਾਡੇ ਲਈ ਇਹ ਵੀਡੀਓ ਕਿਸੇ ਨੂੰ ਮੇਰੇ ਵੀਰ ਦਾ ਕੋਈ ਫਾਇਦਾ ਕਰ ਸਕੇ। ਇਹ ਆਪਾਂ ਇੰਜੈਕਸ਼ਨ ਲੈ ਕੇ ਆਏ ਸੀ enrofloxacin ਦਸ ਪਰਸੈਂਟ, ਇਹ ਤੁਹਾਨੂੰ ਆਮ ਹੀ ਮੈਡੀਕਲ ਤੋਂ, ਵੈਟਰਨਰੀ ਸ਼ੋਪ ਤੋਂ ਮਿਲ ਜਾਏਗਾ। ਦੂਸਰਾ dexamethasole, ਜਿਹਨੂੰ ਆਪਾਂ ਡੈਕਸਾ ਦਾ ਵੀ ਇੰਜੈਕਸ਼ਨ ਕਹਿ ਦਿੰਦੇ ਹਾਂ, ਟੂ ਐਮ ਐਲ, ਇਹ ਲੈ ਕੇ ਆਏ ਸੀ। ਇੱਕ ਸਰਿੰਜ ਸੀਗੀ ਆਪਣੇ ਕੋਲ ਔਰ ਆਪਾਂ ਇਹਦਾ ਟਰੀਟਮੈਂਟ ਕਿੱਦਾਂ ਕਰਦੇ ਹਾਂ ਤੁਹਾਨੂੰ ਪੂਰੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਅਤੇ ਇਹਦਾ ਰਿਜ਼ਲਟ ਕੀ ਰਿਹਾ ਆਪਾਂ ਉਹ ਵੀ ਤੁਹਾਨੂੰ ਐਂਡ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਵੀਰ ਜੀ ਸਾਰੇ ਪੂਰੇ ਗੌਰ ਨਾਲ ਦੇਖਿਓ, ਜੋ ਵੀ ਗੱਲਾਂ ਹੋਈਆਂ ਆਪਾਂ ਤੁਹਾਨੂੰ ਪੂਰੀਆਂ ਸੱਚੀਆਂ ਦੱਸਾਂਗੇ। ਕੋਈ ਇਹਦੇ ਵਿੱਚ ਆਪਾਂ ਵਿਊ ਲੈਣ ਦਾ ਚੱਕਰ ਨਹੀਂ ਜਾਂ ਲੋਕਾਂ ਨੂੰ ਗੁੰਮਰਾਹ ਕਰਨ ਦਾ ਚੱਕਰ ਨਹੀਂ ਹੈਗਾ। ਜੋ ਆਪਾਂ ਪ੍ਰੈਕਟੀਕਲ ਆਪਣੇ ਫਾਰਮ 'ਤੇ ਕੀਤਾ ਉਹੀ ਤੁਹਾਨੂੰ ਦਿਖਾਵਾਂਗੇ। ਇੱਕ ਵੀਰ ਜੀ ਆਪਾਂ ਇਲੈਕਸ਼ਨ ਪਾਊਡਰ ਦੋ ਐਮ ਐਲ ਪਾਣੀ ਦੇ ਵਿੱਚ ਲਗਭਗ ਚੁਟਕੀ ਕੁ ਇਹਨੂੰ ਘੋਲ ਕੇ ਪਾਣੀ ਦੀ ਜਗ੍ਹਾ ਇਹ ਦੇਣਾ ਆਪਾਂ ਦੋ, ਔਰ ਪਾਣੀ ਥੋੜ੍ਹਾ ਦੇਣਾ, ਦੋ ਕੁ ਐਮ ਐਲ ਦੇਣਾ, ਕਿਉਂਕਿ ਜ਼ਿਆਦਾ ਪਾਣੀ ਨਹੀਂ ਪੀਣਾ ਉਹਨੇ, ਔਰ ਥੋੜ੍ਹਾ ਥੋੜ੍ਹਾ ਪਾਣੀ। ਔਰ ਖਾਣ ਦੇ ਵਿੱਚ ਇਹਨੂੰ ਲਸਣ ਜਾਂ ਅਦਰਕ ਦੇ ਛੋਟੇ ਛੋਟੇ ਪੀਸ ਕਰਕੇ ਆਪਾਂ ਦਿੰਦੇ ਰਹੇ ਹਾਂ। ਔਰ ਇਹ ਤੁਸੀਂ ਦੇਖ ਸਕਦੇ ਹੋ ਪੂਰਾ ਪ੍ਰੈਕਟੀਕਲ। ਦੋਸਤੋ, ਵੀਡੀਓ ਥੋੜ੍ਹਾ ਜਿਹਾ ਇਸ ਵਾਰ ਲੇਟ ਹੋ ਗਈ ਕਿਉਂਕਿ ਸੀਜ਼ਨ ਦੇ ਚੱਕਰ ਵਿੱਚ ਆਪਾਂ ਬਿਜੀ ਸੀਗੇ ਥੋੜ੍ਹਾ ਕੰਮ ਕਾਰ ਝੋਨੇ ਦਾ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ। ਤਾਂ ਅੱਜ ਥੋੜ੍ਹਾ ਜਿਹਾ ਟਾਈਮ ਮਿਲਿਆ ਅਤੇ ਆਪਾਂ ਇਹਦਾ ਤੁਹਾਨੂੰ ਪੂਰੀ ਜਾਣਕਾਰੀ ਦੇ ਨਾਲ ਵੀਡੀਓ ਪਾ ਰਹੇ ਹਾਂ।
ਬਸ ਇਸ ਤਰ੍ਹਾਂ ਕਰਕੇ ਇਹਨੂੰ ਪਾਣੀ ਇਸ ਤਰ੍ਹਾਂ ਹੀ ਸਰਿੰਜ ਨਾਲ ਹੀ ਪਿਆ। ਉੱਦਾਂ ਤਾਂ ਆਪ ਬਿਲਕੁਲ ਖਾਣਾ ਪੀਣਾ ਛੱਡਤਾ ਇਹਨੇ, ਬੈਠ ਗਈ ਸੀ ਕੋਨੇ 'ਚ ਲੱਗ ਕੇ, ਕਮਜ਼ੋਰ ਬਹੁਤ ਸੀ, ਉੱਠਿਆ ਬੈਠਿਆ ਉੱਠਿਆ ਵੀ ਨਹੀਂ ਸੀ ਜਾਂਦਾ ਇਹਦੇ ਤੋਂ, ਔਰ ਸਾਹ ਵੀ ਬਹੁਤ ਮੁਸ਼ਕਲ ਨਾਲ ਲੈ ਰਹੀ ਸੀਗੀ। ਅਤੇ ਫਿਰ ਆਪਾਂ ਇਹਨੂੰ ਆਪਦੇ ਹੱਥ ਨਾਲ ਹੀ ਥੋੜ੍ਹਾ ਬਹੁਤ ਖਾਣਾ ਖੁਣਾ ਜਿੱਦਾਂ ਵੀ ਹੋਇਆ ਇਹਨੂੰ, ਲਸਣ ਹੋ ਗਿਆ, ਅਦਰਕ ਹੋ ਗਈ, ਉਹ ਖਵਾਉਂਦੇ ਰਹੇ ਹਾਂ। ਔਰ ਪਾਣੀ ਵੀ ਇਹਨੂੰ ਆਪਣੇ ਹੱਥ ਨਾਲ ਹੀ ਪਿਲਾਇਆ। ਦੋ ਚਾਰ ਦਿਨ ਦੀ ਖੇਚਲ ਤਾਂ ਜ਼ਰੂਰ ਹੈਗੀ ਦੋਸਤੋ, ਪਰ ਜਾਨਵਰ ਆਪਣਾ ਬਚ ਜਾਂਦਾ ਆ ਮਿਹਨਤ ਕਰੀਏ ਤਾਂ। ਔਰ ਇਹ ਇੱਕ ਹੋਰ ਵੀ ਹੈਗੇ ਆਪਣੇ ਦੋਸਤ ਕੋਲ, ਕਿਸੇ ਕੋਲ ਜਾਨਵਰ ਰੱਖੇ ਸੀ ਉਹਨੇ, ਕਿਤੋਂ ਲੈ ਕੇ ਆਇਆ ਸੀ, ਉਹਦੇ ਵੀ ਕਾਫੀ ਸਾਰੇ ਹੀ ਬਿਮਾਰ ਸੀ, ਸੇਮ ਪ੍ਰੋਬਲਮ ਸਾਰਿਆਂ ਨੂੰ ਸੀਗੀ। ਔਰ ਉਹਨਾਂ ਨੂੰ ਵੀ ਆਪਾਂ ਅੱਠ ਦਸ ਜਾਨਵਰ ਉਹਨਾਂ ਦੇ ਸੀਗੇ, ਉਹਨਾਂ ਨੂੰ ਵੀ ਪੂਰੇ ਆਪਾਂ ਰਿਪੀਟ ਕੀਤੇ ਆ ਔਰ ਉਹਨਾਂ ਦਾ ਵੀ ਰਿਜ਼ਲਟ ਆਪਾਂ ਨੂੰ ਵਧੀਆ ਮਿਲਿਆ। ਔਰ ਤੁਹਾਨੂੰ ਉਹ ਵੀ ਵੀਡੀਓ ਬਣਾ ਦਿਖਾਵਾਂਗੇ ਤੁਹਾਨੂੰ ਥੋੜ੍ਹਾ ਜਿਹਾ ਸ਼ੋਰਟ ਉਹਨਾਂ ਦੀ ਕਿੱਦਾਂ ਦੀ ਉਹਨਾਂ ਦੇ ਟਰੀਟਮੈਂਟ ਤੋਂ ਬਾਅਦ ਦੀ ਕੀ ਕੰਡੀਸ਼ਨ ਸੀਗੀ। ਪਹਿਲਾਂ ਉਹਨਾਂ ਦਾ ਵੀ ਸਾਹ, ਇੱਕ ਦਾ ਤਾਂ ਬਹੁਤ ਹੀ ਬੁਰੀ ਹਾਲਾਤ ਸੀਗੀ, ਜਿਹਨੂੰ ਸਾਹ ਬਿਲਕੁਲ ਨਹੀਂ ਸੀ ਆ ਰਿਹਾ, ਮਤਲਬ ਇੱਕ ਮਿੰਟ 'ਚ ਦੋ ਚਾਰ ਸਾਹ ਹੀ ਲੈਂਦੀ ਸੀਗੀ। ਔਰ ਉਹਦੇ 'ਤੇ ਵੀ ਆਪਾਂ ਇਹ ਇੰਜੈਕਸ਼ਨ ਦਿੱਤਾ ਲਗਾਤਾਰ। ਦੋਸਤੋ ਇਹ ਮਤਲਬ ਜਿਹੜੀ ਜ਼ਿਆਦਾ ਕੰਡੀਸ਼ਨ ਜਿਹਦੀ ਖਰਾਬ ਸੀ ਉਹਨੂੰ ਦੋ ਦਿਨ ਦੋ ਦਿਨ ਫਿਰ ਇੱਕ ਦਿਨ ਗੈਪ ਦੇ ਕੇ ਫਿਰ ਤੀਜੇ ਦਿਨ, ਹਾਂਜੀ ਲਗਾਤਾਰ ਦੋ ਦਿਨ, ਫਿਰ ਇੱਕ ਦਿਨ ਗੈਪ, ਫਿਰ ਤੀਜੇ ਦਿਨ ਆਪਾਂ ਜਿਹੜਾ ਇਹ ਇੰਜੈਕਸ਼ਨ ਰਿਪੀਟ ਕੀਤਾ। ਬਾਕੀ ਜਿਹੜੇ ਉਹਨਾਂ ਦੇ ਜਾਨਵਰ ਸੀਗੇ, ਬਰਡ ਸੀਗੇ, ਉਹ ਥੋੜ੍ਹੇ ਜ਼ਿਆਦਾ ਨਹੀਂ ਸੀਗੇ ਡਾਊਨ, ਹੈਗੇ ਸੀਗੇ ਜ਼ਰੂਰ ਪਰ ਜ਼ਿਆਦਾ ਨਹੀਂ ਸੀਗੇ, ਉਹਨਾਂ ਨੂੰ ਤਾਂ ਇੱਕ ਇੱਕ ਇੰਜੈਕਸ਼ਨ ਦੇ ਨਾਲ ਹੀ ਫਰਕ ਪੈ ਗਿਆ। ਦੋਸਤੋ ਇਹ ਆਪਾਂ ਦੋ ਸਰਿੰਜਾਂ ਲੈ ਲੈਣੀਆਂ, dexamethasole ਜਿਹੜਾ ਪੁਆਇੰਟ ਟੂ ਫਾਈਵ, ਇਹਦੀ ਡੋਜ਼ ਆਪਾਂ ਇੰਨੀ ਰੱਖਣੀ ਹੈ। ਔਰ ਦੂਸਰਾ ਜਿਹੜਾ ਹੈਗਾ ਆਪਣਾ enrofloxacin, ਇਹਦੀ ਵੀ ਆਪਾਂ same two point zero point two five ਰੱਖਣੀ ਹੈ। ਔਰ ਇਹ ਬਿਲਕੁਲ ਛਾਤੀ ਦੇ ਨੀਚੇ ਜਿਹੜਾ ਆਪਣੀ ਜਾਨਵਰ ਦੀ ਹੱਡੀ ਹੁੰਦੀ ਹੈ ਉਹਦੇ ਸੱਜੇ ਔਰ ਖੱਬੇ ਦੋਨੋਂ ਲਾਉਣੇ ਆ, ਅਲੱਗ ਅਲੱਗ ਸਰਿੰਜ ਨਾਲ ਲਾਉਣੇ ਆ ਔਰ ਇੱਕੋ ਹੀ ਵਾਰ ਇੱਕੋ ਹੀ ਟਾਈਮ 'ਤੇ ਲਗਾਉਣੇ ਆ ਇਕੱਠੇ ਹੀ। ਅਤੇ ਇਹ ਆਪਾਂ ਲਗਾਤਾਰ ਕੀਤਾ ਦੋ ਦਿਨ ਔਰ ਇੱਕ ਦਿਨ ਗੈਪ ਦੇ ਕੇ ਫਿਰ ਤੀਜੇ ਦਿਨ 'ਤੇ ਇਹ ਆਪਣੇ ਜਾਨਵਰ ਦੀ ਦੇਖੋ ਕੰਡੀਸ਼ਨ ਹੁਣ। ਅਤੇ ਇਹ ਦੋਸਤੋ ਆਪਣਾ ਪ੍ਰੈਕਟੀਕਲ ਕਰਕੇ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਵਾ, ਬਿਲਕੁਲ ਹੁਣ ਠੀਕ ਹੈ ਜਾਨਵਰ ਆਪਣਾ, ਬਰਡ ਬਿਲਕੁਲ ਠੀਕ ਹੈ ਇਹ, ਔਰ ਪੂਰਾ ਹੈਲਦੀ ਹੈ, ਚੱਲ ਫਿਰ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਦੋ ਦਿਨ ਇੰਜੈਕਸ਼ਨ ਤੋਂ ਬਾਅਦ ਵੀਡੀਓ ਬਣਾਈ ਸੀ, ਦੋ ਦਿਨ ਦੇ ਇੰਜੈਕਸ਼ਨ ਤੋਂ ਬਾਅਦ ਬਣਾਈ ਸੀ। ਉਸ ਤੋਂ ਬਾਅਦ ਇੱਕ ਦਿਨ ਛੱਡ ਕੇ ਫਿਰ ਰਿਪੀਟ ਕਰਿਆ ਸੀ ਅਤੇ ਉਸ ਤੋਂ ਬਾਅਦ ਦੀ ਵੀਡੀਓ ਮੇਰੇ ਕੋਲੋਂ ਨਹੀਂ ਬਣਾ ਹੋਈ। ਅਤੇ ਜਾਨਵਰ ਠੀਕ ਆ ਬਿਲਕੁਲ। ਅਤੇ ਆਹ ਦੂਸਰਾ ਜਾਨਵਰ ਜਿਹੜਾ ਆਹ ਦੇਖੋ ਤੁਸੀਂ, ਇਹਦੀ ਕੰਡੀਸ਼ਨ ਕੀ ਆ, ਬਹੁਤ ਬੁਰੀ ਹਾਲਾਤ ਸੀ ਇਹਦੀ। ਅਤੇ ਇਹਦਾ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਇੰਜੈਕਸ਼ਨ ਤੋਂ ਬਾਅਦ ਇਹ ਦੇਖੋ ਜੀ, ਕਿੰਨਾ ਫਰਕ ਹੈ ਇਹਦੇ ਵਿੱਚ ਅਤੇ ਹੈਲਦੀ ਹੋ ਗਿਆ ਅੱਗੇ ਨਾਲੋਂ, ਖਾਣ ਵੀ ਲੱਗ ਗਿਆ ਹੈ, ਪਾਣੀ ਵੀ ਪੀਣ ਲੱਗ ਗਿਆ। ਬਾਕੀ ਇੱਕ ਅੱਧਾ ਇੰਜੈਕਸ਼ਨ ਇਹਨੂੰ ਹੋਰ ਦਿਆਂਗੇ ਅਤੇ ਸਹੀ ਚੱਲਣ ਫਿਰਨ ਲੱਗ ਜੂਗਾ ਦੋਸਤੋ। ਇਹ ਆਪਣੇ ਜਿਹੜੇ ਸੱਜਣ ਮਿੱਤਰ ਸੀਗੇ, ਦੋਸਤ ਸੀਗੇ, ਉਹਨਾਂ ਦਾ ਸੈਟਅਪ ਹੈ ਛੋਟਾ ਜਿਹਾ। ਉਹਨਾਂ ਨੇ ਅੱਠ ਦਸ ਜਾਨਵਰ ਲੈ ਕੇ ਆਏ, ਦੋ ਤਾਂ ਉਹਨਾਂ ਦੀਆਂ ਪਹਿਲਾਂ ਹੀ ਮਰ ਗਈਆਂ ਸੀ, ਕਾਫੀ ਕੰਡੀਸ਼ਨ ਮਾੜੀ ਸੀ। ਇੱਕ ਦੋਸਤੋ, ਜਿੱਥੋਂ ਵੀ ਆਪਾਂ ਲੈਂਦੇ ਹਾਂ, ਆਪਾਂ ਨੂੰ ਮਾਲ ਜਿਹੜਾ ਆ ਨਾ ਪੂਰਾ ਤਸੱਲੀ ਵਾਲਾ ਨਹੀਂ ਮਿਲਦਾ। ਉੱਥੇ ਤਾਂ ਠੀਕ ਹੁੰਦਾ, ਪਰ ਆਪਣੇ ਕੋਲ ਆ ਕੇ ਬਿਮਾਰ ਹੋ ਜਾਂਦਾ। ਤਾਂ ਇਹਦਾ ਖਿਆਲ ਰੱਖਿਆ ਕਰੋ, ਚੰਗਾ ਜਾਨਵਰ ਖਰੀਦਿਆ ਕਰੋ ਦੋਸਤੋ। ਵੀਡੀਓ ਚੰਗੀ ਲੱਗਿਆ ਕਰੇ ਤਾਂ ਦੋਸਤੋ ਵੀਡੀਓ ਨੂੰ ਜ਼ਰੂਰ ਲਾਈਕ ਅਤੇ ਸ਼ੇਅਰ ਕਰਿਆ ਕਰੋ ਅਤੇ ਅੱਗੇ ਆਪਣੇ ਹੋਰ ਵੀ ਕਿਸੇ ਵੀਰਾਂ ਨੂੰ ਜੋ ਜਾਣਕਾਰੀ ਮਿਲ ਸਕੇ, ਅਤੇ ਪੋਲਟਰੀ ਬਾਰੇ ਹੋਰ ਚੰਗੀ ਜਾਣਕਾਰੀ ਲੈਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ।